ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਇਹਦੇ ਵਿੱਚ ਪਾਸਟਰ ਜੀ ਦੇ ਅੱਜ ਦੱਸਣਗੇ ਕਿ ਜਿਹੜੀ ਹੈ ਨਾ ਦੁਸ਼ਟ ਆਤਮਾ ਸੁਪਨਿਆਂ ਵਿੱਚ ਆਣ ਕੇ ਸਾਨੂੰ ਭਰਮਾਉਂਦੀ ਆ, ਉਹ ਬਹੁਤ ਹੀ ਜ਼ੋਰਾਂ ਨਾਲ ਚੱਲ ਰਹੀ ਆ, ਤੇ ਕਿਸ ਤਰ੍ਹਾਂ ਆਪਾਂ ਉਹਨੂੰ ਪ੍ਰਾਰਥਨਾ ਰਾਹੀਂ ਆਪਾਂ ਉਹਨੂੰ ਦੂਰ ਕਰ ਸਕਦੇ, ਕਿਉਂਕਿ ਬਹੁਤ ਸਾਰੇ ਲੋਕ ਆ ਜੋ ਇਸੇ ਹੀ ਭਰਮਾਣ ਦੇ ਕੰਮਾਂ ਵਿੱਚ ਹਨਾ ਨਰਕ ਵੱਲ ਨੂੰ ਜਾ ਰਹੇ ਆ। ਪਲੀਜ਼ ਜਦੋਂ ਤੁਸੀਂ ਇਸ ਵੀਡੀਓ ਨੂੰ ਪੂਰਾ ਤੁਸੀਂ ਦੇਖਣਾ ਵੀ ਕਿਸ ਤਰ੍ਹਾਂ ਹਨਾ ਸਾਨੂੰ ਇਹ ਦੁਸ਼ਟ ਆਤਮਾ ਕਿੱਦਾਂ ਭਰਮਾਉਂਦਾ, ਸੁਪਨਿਆਂ ਵਿੱਚ ਆਣ ਕੇ ਕਿੱਦਾਂ ਵਿਭਚਾਰ ਕਰਦਾ ਨਾ।
Yes, ਆਮੀਨ, ਹਾਲੇਲੂਇਆ।
ਤੁਸੀਂ ਜ਼ਰੂਰ ਇਸ ਵੀਡੀਓ ਨੂੰ ਦੇਖੋ ਔਰ ਸ਼ਿਫਾ ਪਾਓਗੇ ਤੁਸੀਂ ਜੇ ਅੱਜ ਠਾਣ ਲਓਗੇ ਨਾ, ਇਸੇ ਤਰ੍ਹਾਂ ਪ੍ਰਾਰਥਨਾ ਕਰਨੀ ਹੈ ਤੇ ਉਹਨੂੰ ਡਾਂਟ ਕੇ ਕੱਢੋ ਇਸ ਦੁਸ਼ਟ ਆਤਮਾ ਨੂੰ, ਤਾਂ ਜੋ ਕਿ ਤੁਸੀਂ ਸਵਰਗ ਜਾ ਸਕੋ।
ਇਸ ਸਮੇਂ ਦੇ ਅੰਦਰ, ਇਹਨਾਂ ਦਿਨਾਂ ਦੇ ਅੰਦਰ,
ਔਰ ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਪਹਿਲੇ, ਫਿਰ ਆਪਾਂ ਗੱਲ ਕਰਦੇ ਹਾਂ।
ਪਿਛਲੇ ਕੁਝ ਮਹੀਨਿਆਂ ਤੋਂ
ਧੰਨਵਾਦ ਪਿਤਾ ਪਰਮੇਸ਼ਵਰ।
ਇੱਕ ਸੁਪਨਿਆਂ ਦੇ ਵਿੱਚ ਆਣ ਕੇ ਗੁੰਮਰਾਹ ਕਰਮ ਕਰਨ ਵਾਲਾ ਦੁਸ਼ਟ ਆਤਮਾ ਭੌਂਦਾ ਫਿਰਦਾ ਆ। ਇੱਕ ਦੁਸ਼ਟ ਆਤਮਾ ਆ ਜੋ ਸੁਪਨਿਆਂ ਵਿੱਚ ਜਾਂਦਾ ਆ ਔਰ ਉਹ ਗੁੰਮਰਾਹ ਕਰਦਾ ਆ ਲੋਕਾਂ ਨੂੰ, ਉਹਨਾਂ ਨੂੰ ਤੋੜਦਾ ਆ ਉਹਨਾਂ ਦੀ ਅਸਲੀ ਕਲੀਸਿਆ ਦੇ ਨਾਲੋਂ, ਉਹਨਾਂ ਨੂੰ ਤੋੜਦਾ ਆ ਖਰੀ ਤੇ ਖਾਲਸ ਸਿੱਖਿਆ ਦੇ ਨਾਲੋਂ, ਉਹਨਾਂ ਨੂੰ ਤੋੜਦਾ ਆ ਸੱਚੇ ਤੇ ਜਿਉਂਦੇ ਪਰਮੇਸ਼ਵਰ ਦੇ ਨਾਲੋਂ।
ਹਾਲੇਲੂਇਆ।
ਤੇ ਉਹ ਦੁਸ਼ਟ ਆਤਮਾ ਜਦੋਂ ਸੁਪਨੇ ਵਿੱਚ ਆਉਂਦਾ, ਉਹਦੇ ਸਿੰਗ ਨਹੀਂ ਲੱਗੇ ਹੋਏ, ਨਾ ਉਹਨੇ ਕੋਈ ਕਾਲੇ ਕੱਪੜੇ ਹੀ ਪਾਏ ਹੋਏ ਆ।
ਯੈਸ ਪਿਤਾ ਪਰਮੇਸ਼ਵਰ।
ਬਹੁਤੀ ਵਾਰੀ ਉਹ ਕਿਸੇ ਇਹੋ ਜਿਹੇ ਇਨਸਾਨ ਦਾ ਰੂਪ ਧਾਰਦਾ ਆ ਜਿਹਨੂੰ ਅਸੀਂ ਆਪਣੀਆਂ ਸੋਚਾਂ ਵਿੱਚ ਅਭਿਸ਼ੇਕ ਨਾਲ ਭਰਿਆ ਹੋਇਆ ਸਮਝਦੇ ਆ।
ਯੈਸ, ਆਮੀਨ।
ਸਾਨੂੰ ਇਦਾਂ ਲੱਗਦਾ ਜਿੱਦਾਂ ਉਹ ਬੰਦਾ ਬਹੁਤ ਅਭਿਸ਼ੇਕ ਵਿੱਚ ਆ ਤੇ ਉਹ ਆਣ ਕੇ ਮੈਨੂੰ ਸੁਪਨੇ ਵਿੱਚ ਕਹਿ ਰਿਹਾ ਆ, ਤੂੰ ਇੱਥੋਂ ਨਿਕਲ, ਮੇਰੇ ਨਾਲ ਤੁਰ ਪਾ, ਫਲਾਣੇ ਥਾਂ ਨੂੰ ਚੱਲ ਪਾ। ਹੱਥ ਖੜਾ ਕਰਕੇ ਇਮਾਨਦਾਰੀ ਨਾਲ ਦੱਸੋ ਕਿੰਨਿਆਂ ਨਾਲ ਹੋ ਰਿਹਾ ਆ? ਦੇਖੋ ਕਿੰਨਿਆਂ ਜਾਣਿਆਂ ਦੇ ਨਾਲ ਹੋ ਰਿਹਾ ਹੈ। ਐਦੋਂਗਾ ਜਿੱਥੇ ਜਿੱਥੇ ਵੀ ਆਵਾਜ਼ ਜਾ ਰਹੀ, ਚਾਹੇ ਆਨਲਾਈਨ ਚਾਹੇ ਆਫਲਾਈਨ, ਉਹਨਾਂ ਦੇ ਸੁਪਨਿਆਂ ਵਿੱਚ ਉਹ ਨਹੀਂ ਆਊਗਾ। ਪਰ ਧਿਆਨ ਰੱਖਿਓ, ਹਰ ਉਹ ਚੀਜ਼ ਜਿਹੜੀ ਵਚਨ ਦੇ ਹਿਸਾਬ ਨਾਲ ਨਹੀਂ ਆ, ਉਹ ਪਰਮੇਸ਼ਵਰ ਦੇ ਵੱਲੋਂ ਵੀ ਨਹੀਂ ਆ।
ਯੈਸ, ਆਮੀਨ, ਹਾਲੇਲੂਇਆ।
ਅਗਰ ਵਚਨ ਵਿੱਚ ਲਿਖਿਆ ਆ ਕਿ ਮੈਂ ਆਪਣੇ ਮਨ ਦੇ ਅਨੁਸਾਰ ਤੈਨੂੰ ਆਜੜੀ ਦਿਆਂਗਾ, ਤਾਂ ਜੋ ਉਹਨੇ ਦੇ ਦਿੱਤਾ ਤੁਹਾਡੇ ਲਈ ਉਹੀ ਆ। ਅਗਰ ਉਹਨੇ ਕਿਹਾ ਕਿ ਮੈਂ ਤੇਰੇ ਲਈ ਇੱਕ ਸਥਾਨ ਠਹਿਰਾਵਾਂਗਾ, ਤੂੰ ਮੇਰੇ ਠਹਿਰਾਏ ਹੋਏ।
ਸਥਾਨ ਦੇ ਅੰਦਰ ਜਾਈ ਤਾਂ ਉਹ ਸਥਾਨ ਜਿੱਥੇ ਪਰਮੇਸ਼ਵਰ ਨੇ ਤੁਹਾਨੂੰ ਠਹਿਰਾਇਆ ਤੇ ਤੁਹਾਡੇ ਲਈ ਠਹਿਰਾਇਆ, ਤੁਹਾਡੀ ਆਸ਼ੀਸ਼ ਉੱਥੇ ਹੀ ਆ। ਅਗਰ ਕੋਈ ਵੀ, ਕਿਉਂਕਿ ਅਗਰ ਉਹ ਭੂਤ ਚੜੇਲ ਬਣ ਕੇ ਤੁਹਾਡੇ ਸੁਪਨੇ ਵਿੱਚ ਆਇਆ, ਫਿਰ ਤੁਸੀਂ ਗੁੰਮਰਾਹ ਨਹੀਂ ਹੋ ਸਕਦੇ।
Yes, ਪ੍ਰਾਰਥਨਾ। ਅੱਛਾ।
ਜਦੋਂ ਕਿਸੇ ਨੂੰ ਗੁੰਮਰਾਹ ਕਰਨਾ ਹੁੰਦਾ ਆ, ਜਿਹੜਾ ਚੋਰ ਆ ਨਾ, ਜੇ ਇੱਥੇ ਕੋਈ ਹੋਇਆ, ਅੱਜ ਉਹਦਾ ਜੀਵਨ ਬਦਲ ਜਾਣਾ ਉਦਾਂ ਯਿਸੂ ਦੇ ਨਾਮ 'ਚ। ਪਰ ਜੇ ਕੋਈ ਹੋਇਆ, ਹੋ ਸਕਦਾ ਉਹ ਵੀ ਬਾਈਬਲ ਲੈ ਕੇ ਹੀ ਬੈਠਾ ਹੋਵੇ ਵੀ ਇਹਨਾਂ ਨੂੰ ਪਤਾ ਨਾ ਲੱਗੇ ਚੋਰ ਆ, ਇਹਨਾਂ ਨੂੰ ਇਦਾਂ ਲੱਗੇ ਵੀ ਕਲੀਸਿਆ 'ਚ ਹੀ ਆਇਆ ਆ। ਕਹਿੰਦਾ ਜਿਹਦੇ ਕੰਨ ਆ ਉਹ ਸੁਣੇ ਵੀ ਆਤਮਾ ਕਲੀਸਿਆ ਨੂੰ ਕੀ ਕਹਿੰਦਾ ਆ। ਦੁਸ਼ਟ ਆਤਮਾ ਕਿਸੇ ਭੁਲੇਖਾ ਪਾਉਣ ਵਾਲੇ ਵਾਂਗ, ਜਿਹਨੂੰ ਅਭਿਸ਼ੇਕ ਵਾਲਾ ਸਮਝਦੇ, ਉਹਦਾ ਰੂਪ ਧਾਰ ਕੇ ਆ ਸਕਦਾ ਆ। ਪਰ ਜੇ ਤੁਸੀਂ ਪਵਿੱਤਰ ਆਤਮਾ ਦੀ ਅਗਵਾਈ ਵਿੱਚ ਚੱਲੋਗੇ ਤੇ ਉਹ ਤੁਹਾਨੂੰ ਗੁੰਮਰਾਹ ਨਹੀਂ ਕਰ ਸਕਦਾ।
Yes, ਆਮੀਨ, ਹਾਲੇਲੂਇਆ।
ਔਰ ਇਹਨਾਂ ਦਿਨਾਂ ਵਿੱਚ ਤੁਸੀਂ ਹੱਥ ਚੱਕ ਕੇ ਗਵਾਹੀ ਪਾਈ ਆ ਕਿ ਤੁਹਾਡੇ ਨਾਲ ਇਹ ਹੋ ਰਿਹਾ ਆ।
Yes.
ਹੁਣ ਆਪਾਂ prayer ਕਰਨੀ ਆ,
Yes, ਆਮੀਨ, ਹਾਲੇਲੂਇਆ।
ਅੱਜ ਤੋਂ ਲਾ ਕੇ
Yes, ਆਮੀਨ।
ਖੋਜੇਵਾਲ ਦੀ ਕਲੀਸਿਆ ਦੇ ਅੰਦਰ,
ਹਾਲੇਲੂਇਆ। Yes, ਆਮੀਨ।
Khojewal church ਦੀ ਮੈਨੇਜਮੈਂਟ ਦੇ ਅੰਦਰ, ਕੋਇਰ ਦੇ ਅੰਦਰ, volunteers ਦੇ ਅੰਦਰ, ਸਟਾਫ ਦੇ ਅੰਦਰ, ਆਫਲਾਈਨ ਤੇ ਆਨਲਾਈਨ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਲੋਕਾਂ ਦੇ ਅੰਦਰ, ਜਿੱਥੇ ਵੀ ਉਹ ਦੁਸ਼ਟ ਆਤਮਾ ਕੰਮ ਕਰ ਰਿਹਾ ਆ, ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਦਿੱਤੇ ਹੋਏ ਅਧਿਕਾਰ ਤੇ ਅਖਤਿਆਰ ਦੇ ਨਾਲ ਪਰਮੇਸ਼ਵਰ ਦੇ ਉੱਤੇ ਆਪਣਾ ਅਟੁੱਟ ਵਿਸ਼ਵਾਸ ਰੱਖ ਕੇ ਉਸ ਦੁਸ਼ਟ ਆਤਮਾ ਨੂੰ ਯਿਸੂ ਮਸੀਹ ਦੇ ਜਿੰਦਾ ਨਾਮ ਵਿੱਚ ਝਿੜਕਦੀ ਆਂ ਤੇ ਹੁਕਮ ਕਰਦੀ ਆਂ, ਨਿਕਲ ਜਾ, ਨਿਕਲ ਜਾ, ਨਿਕਲ ਜਾ।
Yes, ਆਮੀਨ, ਹਾਲੇਲੂਇਆ। Yes, ਆਮੀਨ, ਹਾਲੇਲੂਇਆ।
ਉਹਦੀਆਂ ਸਾਰੀਆਂ ਪਲੈਨਿੰਗਸ ਨੂੰ ਰੱਦ ਕਰਦੀ ਆਂ ਯਿਸੂ ਮਸੀਹ ਦੇ ਨਾਮ 'ਚ। ਉਹਦੀਆਂ ਸਾਰੀਆਂ ਯੋਜਨਾਵਾਂ ਨੂੰ ਰੱਦ ਕਰਦੀ ਆਂ ਯਿਸੂ ਮਸੀਹ ਦੇ ਨਾਮ 'ਚ। ਅੱਜ ਤੱਕ ਤੇ ਜੋ ਵੀ ਇਸ ਕਲੀਸਿਆ ਦੇ ਅੰਦਰੋਂ, ਮੈਨੇਜਮੈਂਟ ਦੇ ਅੰਦਰੋਂ, ਫਾਈਨੈਂਸ ਦੇ ਅੰਦਰੋਂ, ਸਟਾਫ ਦੇ ਅੰਦਰੋਂ, ਵਲੰਟੀਅਰਸ ਦੇ ਅੰਦਰੋਂ, ਪਾਸਬਾਨਾਂ ਤੇ ਪਰਮੇਸ਼ਵਰ ਦੇ ਠਹਿਰਾਇਆ ਹੋਇਆਂ ਦੇ ਅੰਦਰੋਂ ਜੋ ਵੀ ਚੋਰੀ ਕੀਤਾ ਆ, ਯਿਸੂ ਮਸੀਹ ਦੇ ਨਾਮ 'ਚ ਮੈਂ ਹੁਕਮ ਕਰਦੀ ਹਾਂ, ਸੱਤ ਗੁਣਾ ਵਾਪਸ ਆਏ, ਸੱਤ ਗੁਣਾ ਵਾਪਸ ਆਏ, ਸੱਤ ਗੁਣਾ ਵਾਪਸ ਆ ਜਾਏ।
Yes, ਪਿਤਾ ਪਰਮੇਸ਼ਰ। Yes, ਆਮੀਨ, ਹਾਲੇਲੂਇਆ।
ਔਰ ਉਸ ਦੁਸ਼ਟ ਆਤਮਾ ਨੂੰ ਹੁਕਮ ਕਰਦੀ ਆ, ਸੁੱਕੀਆਂ ਤੇ ਉਜਾੜਾਂ ਥਾਵਾਂ ਦੇ ਵਿੱਚ ਚਲਿਆ ਜਾਏ।
Yes, ਆਮੀਨ, ਹਾਲੇਲੂਇਆ। ਯੈਸ, ਆਮੀਨ।
ਉਹਦੇ ਆਉਣ ਦੇ ਸਾਰੇ ਰਾਹਾਂ ਨੂੰ ਮੈਂ ਪਰਮੇਸ਼ਵਰ ਦੀ ਦਾਸੀ, ਪਰਮੇਸ਼ਵਰ ਦੇ ਦਿੱਤੇ ਅਧਿਕਾਰ, ਇਖਤਿਆਰ ਤੇ ਯਿਸੂ ਦੇ ਜਲਾਲੀ ਲਹੂ ਦੇ ਨਾਲ ਬੰਦ ਕਰ ਦਿੰਨੀ ਆ। ਔਰ ਵਚਨ ਦੇ ਵਿੱਚ ਲਿਖਿਆ, ਜੋ ਤੁਸੀਂ ਇਸ ਧਰਤੀ ਉੱਤੇ ਬੰਨੋਗੇ, ਸਵਰਗ ਵਿੱਚ ਬੰਨਿਆ ਜਾਏਗਾ, ਔਰ ਜੋ ਤੁਸੀਂ ਇਸ ਧਰਤੀ ਉੱਤੇ ਖੋਲੋਗੇ, ਸਵਰਗ ਵਿੱਚ ਖੋਲਿਆ ਜਾਏਗਾ। ਅੱਜ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਇਸ ਵਚਨ ਦੇ ਅਨੁਸਾਰ ਉਹ ਸਾਰੀ ਸ਼ਕਤੀ ਜੋ ਉਸ ਦੁਸ਼ਟ ਆਤਮਾ ਦੀ ਇਸ ਕਲੀਸਿਆ ਦੇ ਅੰਦਰ, ਕੋਇਰ ਦੇ ਅੰਦਰ, ਸਟਾਫ ਦੇ ਅੰਦਰ, ਵਾਲੰਟੀਅਰਸ ਦੇ ਅੰਦਰ, ਮੈਨੇਜਮੈਂਟ ਦੇ ਅੰਦਰ ਜਾਂ ਪਰਮੇਸ਼ਵਰ ਦੇ ਠਹਿਰਾਇਆ ਹੋਇਆ ਦੇ ਜੀਵਨ ਦੇ ਅੰਦਰ ਕੰਮ ਕਰ ਰਹੀ ਆ, ਮੈਂ ਉਹਦੀ ਸਾਰੀ ਸ਼ਕਤੀ ਨੂੰ, ਉਹਦੇ ਬੋਲੇ ਹੋਏ ਅੱਖਰਾਂ ਨੂੰ, ਉਹਦੀਆਂ ਯੋਜਨਾਵਾਂ ਨੂੰ ਬੰਨ ਦਿੰਨੀ ਆ ਯਿਸੂ ਦੇ ਨਾਮ ਦੇ ਵਿੱਚ, ਬੰਨ ਦਿੰਨੀ ਆ ਯਿਸੂ ਦੇ ਨਾਮ ਦੇ ਵਿੱਚ, ਬੰਨ ਦਿੰਨੀ ਆ ਯਿਸੂ ਦੇ ਨਾਮ ਵਿੱਚ। ਔਰ ਜੋ ਕੁਝ ਗੁਆਚਿਆ ਤੇ ਜੋ ਉਹਨੇ ਸਾਡੇ ਕੋਲੋਂ ਖੋਇਆ, ਮੈਂ ਖੋਲਦੀ ਆ ਯਿਸੂ ਦੇ ਨਾਮ ਦੇ ਵਿੱਚ, ਖੋਲਦੀ ਆ ਯਿਸੂ ਦੇ ਨਾਮ ਦੇ ਵਿੱਚ, ਔਰ ਖੋਲਦੀ ਆ ਯਿਸੂ ਦੇ ਨਾਮ ਦੇ ਵਿੱਚ।
ਯੈਸ ਪਿਤਾ ਪਰਮੇਸ਼ਵਰ।
ਔਰ ਵਚਨ ਦੇ ਵਿੱਚ ਲਿਖਿਆ ਆ, ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ, ਜੋ ਚਾਹੋ ਮੰਗੋ, ਤੁਹਾਡੇ ਲਈ ਹੋ ਜਾਏਗਾ। ਔਰ ਮੈਂ ਵਿਸ਼ਵਾਸ ਕਰਦੀ ਹਾਂ ਪਰਮੇਸ਼ਵਰ ਦੇ ਵਚਨ ਉੱਤੇ ਕਿ ਅੱਜ ਦੀ ਪ੍ਰਾਰਥਨਾ ਸਵਰਗੀ ਥਾਵਾਂ ਦੇ ਵਿੱਚ ਹਿੱਲ-ਜੁਲ ਕਰ ਚੁੱਕੀ ਆ, ਸਾਡੇ ਲਈ ਪੂਰਾ ਹੋ ਚੁੱਕਿਆ ਆ ਔਰ ਸਾਡਾ ਸਭ ਕੁਝ ਸਾਨੂੰ ਵਾਪਸ ਮਿਲ ਚੁੱਕਿਆ ਆ। ਔਰ ਸਾਡੇ ਵੱਲ ਨੂੰ ਸ਼ਰਮਿੰਦਗੀ ਭੇਜਣ ਵਾਲਾ ਸ਼ਰਮਿੰਦਾ ਹੋ।
ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਪਲੀਜ਼ ਮੇਰੇ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਔਰ ਮੈਂ ਕੱਟ ਲਈ ਹੈ ਗੋਭੀ। ਔਰ ਜ਼ਰੂਰ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਆ ਆਪਾਂ ਅਗਲੀ ਵੀਡੀਓ 'ਚ।